ਇਸਲਾਮੀ ਸ਼ਰ੍ਹਾ ਦੇ ਵਿੱਚ। ਕਹਿੰਦੇ ਲੋਕ ਨਾ ਉਹ ਜਾਇਆ ਕਰਨ ਹੱਜ ਕਰਨ ਵਾਸਤੇ, ਤੇ ਰਾਹ ਦੇ ਵਿੱਚ ਲੁਟੇਰੇ ਖੜਨ ਲੱਗ ਗਏ, ਉਹਨਾਂ ਨੇ ਲੁੱਟ ਲਿਆ ਕਰਨਾ ਰਾਹ 'ਚ ਜਾਂਦਿਆਂ ਨੂੰ। ਤੇ ਉਹ ਜਿਹੜੀ ਉਹ ਧਾਰਮਿਕ ਜਗ੍ਹਾ ਸੀ ਜਿੱਥੇ ਉਹ ਹੱਜ ਕਰਨ ਲਈ ਜਾਂਦੇ ਸੀ, ਉੱਥੇ ਗਿਣਤੀ ਘਟ ਗਈ। ਉੱਥੋਂ ਦਾ ਕਾਜੀ ਕਹਿੰਦਾ, ਬਈ ਇੱਥੇ ਗਿਣਤੀ ਕਿਉਂ ਘਟ ਗਈ ਸ਼ਰਧਾਲੂਆਂ ਦੀ? ਦੇਖੋ ਤਾਂ, ਪਤਾ ਕਰੋ ਕੀ ਕਾਰਨ ਹੈ। ਉਹ ਚੰਗੇ ਬੰਦਿਆਂ ਨੇ, ਉਹਨਾਂ ਦੇ ਧਰਮੀ ਬੰਦਿਆਂ ਨੇ ਜਾ ਕੇ ਦੇਖਿਆ, ਉਹ ਕਹਿੰਦੇ ਜੀ ਰਸਤੇ 'ਚ ਲੁਟੇਰੇ ਖੜਦੇ ਨੇ, ਉਹ ਤੇ ਆਉਣ ਵਾਲੀ ਸੰਗਤ ਨੂੰ ਲੁੱਟ ਲੈਂਦੇ ਆ, ਤੇ ਡਰਦੇ ਲੋਕ ਆਉਣੋਂ ਹਟ ਗਏ, ਜਿਹੜੇ ਆਉਂਦੇ ਉਹਨਾਂ ਨੂੰ ਲੁੱਟ ਲੈਂਦੇ ਨੇ, ਉਹ ਮਾਰ ਦਿੰਦੇ ਨੇ। ਕਹਿੰਦੇ ਤਾਂ ਬੜਾ ਚਿੰਤਾ ਦਾ ਵਿਸ਼ਾ। ਕਾਜੀ ਕਹਿੰਦਾ ਫਿਕਰ ਨਾ ਕਰੋ, ਪੰਜ ਸੱਤ ਧਰਮੀ ਬੰਦੇ, ਧਰਮ ਦਾ ਪਹਿਰਾਵਾ ਬਣਾ ਕੇ ਜਿਨ੍ਹਾਂ ਤੇ ਲੋਕ ਯਕੀਨ ਕਰ ਸਕਣ, ਚੋਰਾਂ ਤੋਂ ਮੂਹਰੇ ਖੜਾਓ ਉਹਨਾਂ ਨੂੰ। ਜਿੱਥੇ ਉਹ ਡਕੈਤ ਖੜੇ ਆ ਨਾ, ਚੋਰ ਖੜੇ ਆ, ਉਹਨਾਂ ਤੋਂ ਮੂਹਰੇ ਖੜਾ ਦਿਓ ਹੋਰ ਅੱਗੇ। ਤੇ ਉਹ ਜਦੋਂ ਸੰਗਤ ਆਊਗੀ, ਉਹਨਾਂ ਨੂੰ ਦੱਸਿਓ ਵੀ ਇੱਧਰ ਰਸਤਾ ਹੈ ਜਿਹੜਾ ਉਹ ਬੇਕਾਰ ਹੈ, ਇੱਧਰ ਚੋਰ ਖੜਦੇ ਆ, ਲੁਟੇਰੇ ਖੜਦੇ, ਤੁਸੀਂ ਇੱਧਰ ਨੂੰ ਨਾ ਜਾਓ, ਤੁਸੀਂ ਆਹ ਰਸਤੇ ਘੁੰਮ ਕੇ ਚਲੇ ਜਾਓ। ਤੇ ਉਹਨਾਂ ਨੇ ਲੋਕਾਂ ਨੂੰ ਦੱਸਣਾ ਸ਼ੁਰੂ ਕਰਤਾ। ਤੇ ਹੁਣ ਉਹ ਹੱਜ ਵਾਲੀ ਜਗ੍ਹਾ ਤੇ ਤਾਂ ਗਿਣਤੀ ਵੱਧ ਗਈ, ਹੁਣ ਗਿਣਤੀ ਘਟ ਕਿਹਦੇ ਕੋਲ ਗਈ? ਚੋਰਾਂ ਕੋਲ, ਕਿਉਂਕਿ ਉੱਧਰੋਂ ਜਾਣੋਂ ਹਟ ਗਏ। ਉਹ ਚੋਰ ਕਹਿੰਦੇ, ਲੁਟੇਰੇ ਕਹਿੰਦੇ ਵੀ ਇੱਧਰ ਗਿਣਤੀ ਕਿਉਂ ਘਟ ਗਈ, ਕੀ ਕਾਰਨ ਹੈ? ਦੇਖੋ ਤਾਂ ਪਿੱਛੇ ਪਤਾ ਕਰੋ। ਜਦ ਉਹਨਾਂ ਨੇ ਪਿੱਛੇ ਜਾ ਕੇ ਦੇਖਿਆ, ਉਹ ਕਹਿੰਦੇ ਵੀ ਇੱਥੇ ਤਾਂ ਭਗਤ ਧਰਮੀ ਬੰਦੇ ਖੜੇ ਆ, ਇਹ ਉਹਨਾਂ ਨੂੰ ਸਹੀ ਰਸਤਾ ਦੱਸ ਰਹੇ ਆ, ਤੇ ਉਹ ਲੋਕ ਸਾਡੇ ਵੱਲ ਆ ਨਹੀਂ ਰਹੇ, ਹੁਣ ਕੀ ਕਰੀਏ? ਬੜੀ ਚਿੰਤਾ ਦਾ ਵਿਸ਼ਾ ਹੋ ਗਿਆ। ਫਿਰ ਉਹਨਾਂ ਦਾ ਜਿਹੜਾ ਲਾਣੇਦਾਰ ਸੀ, ਮੁਖੀਆ ਸੀ, ਉਹ ਕਹਿੰਦਾ ਫਿਕਰ ਨਾ ਕਰੋ, ਐਂ ਦੇਖੋ ਵੀ ਜਿਹੜੇ ਉੱਥੇ ਪੰਜ ਸੱਤ ਬੰਦੇ ਖੜੇ ਆ, ਉਹਨਾਂ ਦਾ ਭੇਸ ਕਿਹੋ ਜਿਹਾ, ਉਹਨਾਂ ਦੇ ਕੱਪੜੇ ਕਿਹੋ ਜਿਹੇ ਪਾਏ ਹੋਏ ਆ, ਉਹੋ ਜਿਹੇ ਕੱਪੜੇ ਆਪਾਂ ਸਵਾ ਲਓ, ਆਪਣੇ ਚੋਂ ਪੰਜ ਚਾਰ ਬੰਦੇ ਉਹਨਾਂ ਤੋਂ ਵੀ ਮੂਹਰੇ ਖੜ ਜਾਓ, ਬਸ ਤੁਸੀਂ ਆਪਣਾ ਰਸਤਾ ਦੱਸੀ ਚੱਲਿਆ ਕਰੋ, ਕਿਉਂਕਿ ਲੋਕਾਂ ਨੇ ਤਾਂ ਭਰੋਸਾ ਕੱਪੜਿਆਂ ਤੇ ਕਰਨਾ। ਆਖੋ ਸਤਨਾਮ। ਹੁਣ ਕਾਹਦੇ ਤੇ ਕਰਦੇ ਹੋ? ਗੁੱਸਾ ਨਾ ਮੰਨਣਾ ਮੇਰੀ ਗੱਲ ਦਾ। ਹੁਣ ਵੀ ਭਰੋਸਾ ਕੱਪੜਿਆਂ ਤੇ ਹੀ ਹੈ। ਆਹ ਮਾਰ ਕੇ ਗਿੱਟਿਆਂ ਤੱਕ ਚੋਲਿਆਂ ਵਾਲਾ ਆ ਜਾਵੇ, ਪੈਰੀਂ ਗਿਰਦੇ ਫਿਰਦੇ ਆ, ਬਾਬਾ ਜੀ, ਬਾਬਾ ਜੀ, ਬਾਬਾ। ਜਿੱਡਾ ਭੇਖ ਕੋਈ ਬੜਾ ਬਣਾ ਲਵੇ ਨਾ, ਦੁਨੀਆ ਕਮਲੀ ਹੋਈ ਫਿਰਦੀ ਆ ਉਹਦੇ ਮਗਰ। ਤੁਹਾਡੇ ਪਿੰਡ 'ਚ ਕੋਈ ਕਿਰਤੀ ਸਿੱਖ ਰਹਿੰਦਾ ਹੋਵੇ ਬਾਣੀ ਪੜ੍ਹਨ ਵਾਲਾ, ਟਿੱਚ ਜਾਣਦੇ ਹੋ ਤੁਸੀਂ, ਇਹ ਸੱਚਾਈ ਹੈ। ਕੱਪੜਿਆਂ ਵਾਲਾ ਆ ਜਾਵੇ ਨਾ ਕੋਈ, ਐ ਪਹਿਰਾਵਾ ਵਧੀਆ ਬਣਾਇਆ ਹੋਵੇ, ਚੰਗਾ, ਪੰਜ ਚਾਰ ਚੇਲੇ ਹੋਣ ਨਾਲ, ਚੇਲੀਆਂ ਫਿਰਦੀਆਂ ਹੋਣ ਮਗਰ ਮਗਰ, ਜੁੱਤੀ ਵੀ ਕੋਈ ਪਾਉਂਦਾ ਹੋਵੇ, ਫਿਰ ਉਹ ਡਰਾਮਾ ਜਿੰਨਾ ਰਚਿਆ ਹੋਵੇ, ਫਿਰ ਲੋਕ ਉਧਰ ਨੂੰ ਭੱਜਦੇ ਆ। ਇਹ ਇਸਲਾਮ ਦੀ ਕਥਾ ਹੈ, ਪਰ ਇਹ ਅੱਜ ਢੁਕਦੀ ਸਾਡੇ ਤੇ ਹੈ। ਸਾਡੇ ਵਾਲੇ ਲੋਕ ਵੀ ਧਰਮੀ ਪਹਿਰਾਵਾ ਪਾ ਕੇ ਛੁਰੀਆਂ ਲੈ ਕੇ ਖੜ ਗਏ ਲੁੱਟਣ ਵਾਸਤੇ ਤੇ ਲੁੱਟੇ ਜਾ ਰਹੇ ਆ। ਗੁਰਮੁਖੋ, ਜੇ ਉਹ ਨਾ ਲੁੱਟਦੇ, ਤੁਹਾਡੇ ਘਰ ਘਰ 'ਚ ਅੱਜ ਸਹਿਜ ਪਾਠ ਚੱਲਦੇ ਹੁੰਦੇ, ਤੁਹਾਡੇ ਘਰ ਘਰ 'ਚ ਬਾਣੀ ਚੱਲਦੀ ਹੁੰਦੀ, ਤੁਹਾਡੇ ਘਰ ਘਰ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਦੀ ਨੌਲੇਜ ਹੁੰਦੀ, ਤੁਸੀਂ ਘਰੋਂ ਘਰੀ ਨਿਤਨੇਮੀ ਹੁੰਦੇ। ਹੁਣ ਤਾਂ 100% ਦੀ ਜੇ ਰੇਸ਼ੋ ਕੱਢੀਏ, 95% ਸਿੱਖਾਂ ਨੂੰ ਜਪਜੀ ਸਾਹਿਬ ਵੀ ਨਹੀਂ ਆਉਂਦਾ ਹੈ, ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ। ਕਹਿਣ ਨੂੰ ਸਾਰੇ ਸਿੱਖ ਅਸੀਂ।
ਉਹਦਾ ਕਾਰਨ ਕੱਲਾ ਕਸੂਰ ਤੁਹਾਡਾ ਨਹੀਂ, ਤੁਹਾਨੂੰ ਲੁੱਟਿਆ ਗਿਆ ਧਰਮ ਦੇ ਪਹਿਰਾਵੇ ਵਾਲਿਆਂ ਵੱਲੋਂ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ।